ਜਹ ਬੈਸਾਲਹਿ ਤਹ ਬੈਸਾ ਸੁਆਮੀ, ਜਹ ਭੇਜੈ ਤਹ ਜਾਵਾ। ਸਭ ਨਗਰੀ ਮੈਂ ਏਕੋ ਰਾਜਾ, ਸਭੇ ਪਵਿੱਤ ਹੈ ਥਾਵਾ। ਜਹ ਬੈਸਾਲਹਿ ਤਹ ਬੈਸਾ ਸੁਆਮੀ। ਸੁਆਮੀ ਮਾਲਕ ਪਰਮੇਸ਼ਰ ਜਿੱਥੇ ਬਿਠਾਏ ਉੱਥੇ ਬੈਠੀਏ, ਜਿੱਥੇ ਭੇਜੇ ਉੱਥੇ ਜਾਵਾਂ। ਸਾਰੀ ਨਗਰੀ, ਸਾਰਾ ਸੰਸਾਰ, ਸਾਰੇ ਹਿਰਦੇ, ਸਾਰੇ ਮਨਾਂ ਦੇ ਵਿੱਚ ਉਹ ਆਪ ਬੈਠਾ। ਸਭ ਨਗਰੀ ਮੈਂ ਏਕੋ ਰਾਜਾ। ਜਿਹੜਾ ਤੇਰੇ ਮਨ 'ਚ ਬੈਠਾ, ਮੇਰੇ ਮਨ 'ਚ ਵੀ ਬੈਠਾ, ਇਹਦੇ ਮਨ 'ਚ ਵੀ ਬੈਠਾ। ਸਭ ਨਗਰੀ ਮੈਂ ਏਕੋ ਰਾਜਾ, ਸਭੇ ਪਵਿੱਤ ਹੈ ਥਾਵਾ। ਤੇ ਜਿੱਥੇ ਉਹ ਬੈਠਾ, ਉਹ ਥਾਂ ਪਵਿੱਤਰ ਹੈ। ਉਹ ਹੁਣ ਪਵਿੱਤਰ ਥਾਂ ਨੂੰ ਤੂੰ ਲੱਭ ਲੈ, ਪਰ ਤੇਰਾ ਮਨ ਕਬਾੜ ਨੂੰ ਲੱਭਦਾ। ਜਿੱਥੇ ਕਬਾੜ ਹੈ, ਉੱਥੇ ਦਾ ਜੀ ਲੱਗ ਜਾਂਦਾ। ਜਿੱਥੇ ਗੱਲਾਂ ਹੋਣ, ਉੱਥੇ ਜੀ ਲੱਗ ਜਾਂਦਾ। ਜਾਂ ਤੇ ਕਰੋ ਜਾਂ ਸੁਣੋ, ਤਾਂ ਜੀ ਲੱਗਦਾ। ਉਹ ਆਹਨੇ ਨਹੀਂ, ਜਿਹੜੀ ਪਵਿੱਤਰ ਥਾਂ ਹੈ, ਉੱਥੇ ਪਹੁੰਚ, ਉਹ ਤੇਰੇ ਕੋਲ ਹੈ। ਕਿਉਂਕਿ ਰੱਬ ਜੋ ਤੇਰੇ ਕੋਲ ਹੈ, ਜਦ ਹਰ ਮਕਾਨ 'ਚ ਰੱਬ ਹੈਗਾ, ਤੇ ਜਿੱਥੇ ਰੱਬ ਬੈਠਾ, ਉਹ ਥਾਂ ਪਵਿੱਤਰ ਹੈ। ਤੇ ਪਵਿੱਤਰ ਹੈ ਤੇ ਪਵਿੱਤਰਤਾ ਨੂੰ ਤੂੰ ਛੱਡ ਕੇ ਹੁਣ ਕਬਾੜ 'ਚ ਕਿਉਂ ਜਾਣਾ ਹੈ? ਉਹਨੂੰ ਛੱਡ ਕੇ ਜਿੱਥੇ ਜਾਏਗਾ, ਕਬਾੜ ਹੀ ਹੈ। ਈਸ਼ਵਰ ਨੂੰ ਛੱਡ ਕੇ ਜਿੱਥੇ ਜਾਵਾਂਗੇ ਤੇ ਕਬਾੜ ਨਾ ਹੋਏਗਾ, ਹੋਰ ਕੀ ਹੋਏਗਾ? ਜਾਂ ਤਾਂ ਉਹਨੂੰ ਨਾਲ ਲੈ ਕੇ ਚੱਲ ਤਾਂ ਤੇ ਹੋਇਆ ਤੇਰੀ ਗੱਲ, ਉਹਨੂੰ ਲੈ ਕੇ ਫਿਰ ਕੋਈ ਰੱਬ ਦਾ ਪਿਆਰਾ ਹੀ ਚੱਲਦਾ। ਰੱਬ ਦਾ ਪਿਆਰਾ ਚੱਲਦਾ ਨਾ, ਗੁਰੂ ਨਾਨਕ ਉਹਨੂੰ ਲੈ ਕੇ ਚੱਲੇ, ਸਾਰੇ ਸੰਸਾਰ ਵਿੱਚ ਗੇੜਾ ਕੱਟਿਆ। ਮਹਾਰਾਜ ਬਰਕਤ ਜੀ ਉਹਨੂੰ ਲੈ ਕੇ ਚੱਲੇ, ਸਾਰੇ ਸੰਸਾਰ ਵਿੱਚ ਉਹਨਾਂ ਗੇੜਾ ਕੱਟਿਆ। ਪਰ ਸਾਡਾ ਉਹ ਸੀ ਤੇ ਹੈ ਨਹੀਂ। ਉਧਰੋਂ ਟੁੱਟ ਕੇ ਤੇ ਇੱਧਰ ਵੜਦੇ ਜਾਂਦੇ ਹਾਂ, ਵੜਦੇ ਜਾਂਦੇ ਹਾਂ, ਵੜਦੇ ਜਾਂਦੇ ਹਾਂ। ਉਧਰੋਂ ਜੁੜ ਕੇ ਆਉਂਦੇ ਨੇ ਇੱਧਰ।
ਕਿਰਪਾ ਮਹਾਰਾਜ।
Always keep in touch with God, even while doing worldly deeds. Okay?
With your grace and mercy.
With your grace, it will be possible with His grace.
Oh, your grace.
For that, we must do pray.
Yes.
Pray to God. Ask for blessings.
Yes.
With His blessings, you will definitely achieve the goal of life. Okay?
Yes, Maharaj ji.
Thank you.
Thanks to you too.
Oh.